ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ।
ਸਾਨੂੰ ਨਾ ਵਿੱਚ ਚੁੰਨੀਆਂ ਹੈ ਨਹੀਂ।
ਅੱਜ ਆਪਣਾ ਗੋਭੀ ਦੀ ਪਨੀਰੀ ਦਾ ਜਿਹੜਾ ਉਹ ਦੂਸਰਾ ਦਿਨ ਆ। ਕੱਲ੍ਹ ਪੌਣ ਲਿਆ ਕੇ ਸੂਏ ਤੋਂ, ਜੋ ਨਹਿਰ ਦੇ ਖਾਲਾਂ ਚੋਂ ਨਿਕਲਦੀ ਹੈ, ਉਹ ਪਾਈ ਹੈ ਇੱਥੇ ਆਪਾਂ। ਸੋ ਬੈੱਡ ਤਿਆਰ ਕਰਿਆ, ਤੁਹਾਨੂੰ ਦੱਸਿਆ ਸੀਗਾ ਪਹਿਲਾਂ ਵੀ, ਚਾਰ ਫੁੱਟ ਚੌੜਾ ਅਤੇ ਪੰਦਰਾਂ ਫੁੱਟ ਲੰਬਾ ਬੈੱਡ ਆ ਜਿਹੜਾ ਉਹ ਤਿਆਰ ਕਰਿਆ। ਸੋ ਉਹ ਸਕੰਜਾ ਪਿਆ ਆਪਣਾ, ਉੱਪਰ ਇੱਟ ਧਰੀ ਹੋਈ ਆ ਉਹਦੇ, ਅਤੇ ਉਹਦੇ ਨਾਲ ਜਿਹੜੀਆਂ ਲਾਈਨਾਂ ਮਾਰ ਕੇ। ਹੁਣ ਤਾਂ ਜਿਹੜੇ ਤਜਰਬੇਕਾਰ ਬੰਦੇ ਨੇ ਪੁਰਾਣੇ ਸਮੇਂ ਵਾਲੇ, ਉਹ ਤਾਂ ਸਿੱਧਾ ਹੀ ਬੀਜ ਦਿੰਦੇ ਆ ਛਿੱਟਾ ਦੇ ਕੇ, ਪਰ ਨਵੇਂ ਕਿਸਾਨ ਹੋਣ ਕਰਕੇ ਅਤੇ ਇੱਕ ਬੀਜ ਮਹਿੰਗਾ ਹੋਣ ਕਰਕੇ, ਪਹਿਲੀ ਵਾਰ ਕਰਕੇ ਆਪਾਂ ਇਹ ਸਕੰਜੇ ਦੀ ਮਦਦ ਲੈ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਉਹ ਸਕੰਜਾ ਜਿਹੜਾ ਉਹ ਧੂ ਕੇ ਲਗਾਏ ਆ ਹੱਥ ਨਾਲ, ਉਹ ਉੱਪਰ ਸਰੀਆ ਲੱਗਿਆ ਜਿਹੜਾ, ਤਾਂ ਉਹਨੇ ਇਹ ਵੱਟਾਂ ਤਿਆਰ ਕਰੀਆਂ ਅਤੇ ਇਹ ਵੱਟਾਂ ਦੇ ਵਿੱਚ ਆਪਾਂ ਇੱਥੇ ਬੀਜ ਖਿਲਾਰਾਂਗੇ। ਉੱਪਰ ਇਹਦੇ ਜਿਹੜਾ ਵਰਮੀ ਕੰਪੋਸਟ ਦਾ ਉਹ ਛਾਣਾ ਦੇਵਾਂਗੇ ਛਾਨਣੇ ਨਾਲ। ਸੋ ਇਹਦੇ ਥੱਲੇ ਵੀ ਪੱਚੀ ਕਿੱਲੋ ਤੋਂ ਤੀਹ ਕਿੱਲੋ ਦੇ ਤਕਰੀਬਨ ਦਰਮਿਆਨ ਜਿਹੜਾ ਆਪਾਂ ਵਰਮੀ ਕੰਪੋਸਟ ਮਿਕਸ ਕੀਤੀ ਹੈ, ਪਾ ਕੇ ਪਹਿਲਾਂ ਬੈੱਡ ਬਣਾ ਕੇ ਉੱਤੇ ਵਰਮੀ ਕੰਪੋਸਟ ਦਾ ਸਿੱਟਾ ਦੇ ਕੇ ਤਿੰਨ ਪੱਚੀ ਕਿੱਲੋ ਤੀਹ ਕਿੱਲੋ ਵਜਨ ਅੰਦਾਜ਼ੇ ਨਾਲ ਪਾ ਕੇ, ਫਿਰ ਉਹ ਆਪਾਂ ਘਾਹ ਰੋਲਣੀ ਨਾਲ ਮਿਕਸ ਕਰਕੇ ਉਦੋਂ ਬਾਅਦ ਗਾਜ ਮਾਰਿਆ। ਇਹ ਗਾਜ ਪਿਆ ਮਿਸਤਰੀਆਂ ਵਾਲਾ, ਪੱਧਰ ਕਰਕੇ ਲੈਵਲ ਕਰਕੇ ਹੁਣ ਇਹਦੇ 'ਤੇ ਸਕੰਜੇ ਨਾਲ ਹੁਣ ਇਹਨੂੰ ਸ਼ੁਰੂ ਕਰਨ ਲੱਗੇ ਹਾਂ। ਸੋ ਆਹ ਤੁਹਾਨੂੰ ਦਿਖਾ ਦਈਏ ਵੈਰਾਈਟੀ, ਟੌਕੀ ਦੀ ਵੈਰਾਈਟੀ ਹੈ ਜੀ, ਸਨੋ ਮਾਊਂਟੇਨ ਹਾਈਬ੍ਰਿਡ ਹੈ, ਐਫ ਵਨ ਕਹਿ ਦਿੰਦੇ ਆ। ਸੋ ਆਹ ਬਾਟੀ ਦੇ ਵਿੱਚ ਪਾ ਲਿਆ। ਸੋ ਆਹ ਬਾਬਾ ਜੀ ਆ ਸਾਡੇ, ਇਹਨਾਂ ਨੇ ਹੱਥ ਕਰਨਾ। ਸੋ ਦਿਓ ਦੁਆਵਾਂ ਸਾਨੂੰ, ਮਿਹਨਤ ਸਾਡੀ ਰੰਗ ਲੈ ਕੇ ਆਵੇ। ਧੰਨਵਾਦ ਜੀ, ਸ਼ੁਕਰੀਆ। ਇੱਕ ਵਾਰੀ ਫੇਰ ਦੇਖ ਸਕਦੇ ਹੋ, ਟਾਕੀ ਦਾ ਸੀਡ ਹੈ ਇਹ ਜਾਪਾਨ ਦਾ। ਠੀਕ ਹੈ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਟੁੱਕਾਂ ਦੀ ਲਾਉਣੀ।
ਕਿਊਟੋ ਜਾਪਾਨ, ਟਾਕੀ ਦੀ ਵੈਰਾਈਟੀ ਹੈ ਜੀ ਇਹ। ਜਿਵੇਂ ਜਿਵੇਂ ਆਪਾਂ ਅੱਗੇ ਕੰਮ ਕਰਾਂਗੇ, ਉਸ ਢੰਗ ਨਾਲ ਤੁਹਾਨੂੰ ਵੀਡੀਓ ਪਾਉਂਦੇ ਰਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।